ਸੁਮਨ।
ਹਾਂਜੀ।
ਆਹ ਫੜ ਲਈ ਭਾਂਡੇ।
ਲਿਆਓ।
ਤੇ ਮੈਂ ਚੱਲਾ ਹੀ ਬੰਬੀ ਨੂੰ ਫਿਰ।
ਚੱਲ ਚੱਲੇ ਤਾਂ ਹੈਗੇ ਤੇ ਛੇਤੀ ਆ ਜਿਓ, ਉੱਥੇ ਜਾ ਕੇ ਬੈਠੇ ਰਹਿੰਦੇ ਆ।
ਤੇ ਇੱਥੇ ਮੈਂ ਕੀ ਕਰਨਾ ਵਾ? ਉੱਥੇ ਵਾਹਵਾ ਟੈਨਸ਼ਨਾਂ ਦੂਰ ਹੋ ਜਾਂਦੀਆਂ, ਕਿਹੜੀ ਹਰਿਆਲੀ ਵੇਖੀ ਦੀ ਚਾਰ ਸਵੇਰੇ।
ਨਹੀਂ ਤੇ ਟੈਨਸ਼ਨਾਂ ਹੋਣ ਤੇ ਘਰੋਂ ਨਿਕਲ ਜਾਈਦਾ ਵਾ।
ਤੇ ਮੈਂ ਕਿਹੜਾ ਘਰੋਂ ਨਿਕਲ ਗਿਆ ਵਾਂ? ਹੁਣ ਕੰਮ ਤੇ ਜਾਣਾ ਮੈਂ, ਪੱਠੇ ਲਿਆਉਣੇ ਨਾਲੇ।
ਨਹੀਂ ਤੇ ਜੇ ਉੱਥੇ ਟੈਨਸ਼ਨਾਂ ਦੂਰ ਹੁੰਦੀਆਂ ਤਾਂ ਫਿਰ ਮੈਨੂੰ ਵੀ ਨਾਲ ਲੈ ਜਾਓ, ਮੈਂ ਵੀ ਉੱਥੇ ਚੱਲ ਜੂੰਗੀ ਬੰਬੀ ਤੇ।
ਤੇ ਤੂੰ ਵੀ ਆ ਜਾ, ਪੱਠੇ ਵਢਾ ਲਈ ਮੇਰੇ ਨਾਲ।
ਆਹੋ, ਟੈਨਸ਼ਨਾਂ ਦੂਰ ਹੁੰਦੀਆਂ ਆ।
ਹੁਣ ਬੰਬੀ ਦੀ ਮੋਟਰ ਤੇ ਜਾਣਾ ਹੀ ਨਹੀਂ, ਕੰਮ ਕਰਨਾ ਹੀ ਨਹੀਂ ਕੋਈ?
ਜਾਣਾ ਤਾਂ ਹੈਗਾ, ਤੁਸੀਂ ਨੀ ਟੈਨਸ਼ਨਾਂ ਦੀ ਗੱਲ ਕਰਨ ਡੇ, ਮੈਂ ਤਾਂ ਕਿਹਾ ਸੀਗਾ।
ਛੇਤੀ ਆ ਜਾ, ਤੂੰ ਇਦਾਂ ਕਹਿਣ ਡਈ ਅੱਗੇ ਜਿੱਦਾਂ ਮੈਂ ਉੱਥੇ ਦੋ ਦੋ ਦਿਨ ਰਹਿਣਾ।
ਤੇ ਹੋਰ ਕੀ ਹੈ, ਘੰਟੇ ਦਾ ਕੰਮ ਹੁੰਦਾ ਤੇ ਤੁਸੀਂ ਦੋ ਦੋ ਘੰਟੇ ਲਾ ਕੇ ਆ ਜਾਂਦੇ। ਚੱਲ ਆ ਜਿਓ ਫਿਰ।
ਹੁਣ ਟਾਈਮ ਤੇ ਲੱਗਦਾ ਹੀ ਆ ਪੱਠੇ ਵੱਢਣ ਨੂੰ, ਕਿ ਹੁਣ ਉੱਥੇ ਮੇਰੇ ਵੱਡੇ ਰੱਖ ਹੁੰਦੇ ਗਏ ਨੇ ਜਾਂਦਿਆਂ ਨੂੰ।
ਚੱਲ ਜਾਓ ਲੈ ਆਓ। ਹੱਦ ਹੋ ਗਈ ਬੰਦੇ ਵਾਲੀ। ਮੈਨੂੰ ਟੈਨਸ਼ਨ, ਮੈਨੂੰ ਟੈਨਸ਼ਨ, ਆਪ ਤੇ ਚੁੱਪ ਕਰਕੇ ਬੰਬੀ ਤੇ ਚੱਲ ਜਾਂਦੇ ਆ, ਤੇ ਜੇ ਕੋਈ ਆ ਗਿਆ ਕਿੱਥੋਂ ਲਿਆਉਣਾ ਤੇ ਕੀ ਖਵਾਲਣਾ, ਉਹ ਤੇ ਮੈਨੂੰ ਟੈਨਸ਼ਨ ਆ ਨਾ। ਹੁਣ ਰਣਬੀਰ ਹੈ ਤੇ ਉਹ ਕਾਲਜ ਚੱਲ ਜਾਂਦਾ, ਇਹ ਜਾਂਦੇ ਤੇ ਬੰਬੀ ਤੇ ਜਾ ਕੇ ਬੈਠੇ ਰਹਿੰਦੇ ਆ, ਤੇ ਮੈਂ ਘਰ ਇਕੱਲੀ, ਕਦੀ ਕਿਸੇ ਪਾਸੇ ਸੋਚ ਤੇ ਕਦੀ ਕਿਸੇ ਪਾਸੇ ਸੋਚ। ਟੈਨਸ਼ਨਾਂ ਤੇਰੀਆਂ ਬੰਦਿਆਂ ਨੂੰ ਨਹੀਂ ਹੁੰਦੀਆਂ, ਜਨਾਨੀਆਂ ਨੂੰ ਵੀ ਹੁੰਦੀਆਂ ਵਾ। ਟੈਨਸ਼ਨ ਟੈਨਸ਼ਨ ਕਰ ਦਿੰਦੇ ਆ। ਚਲੋ ਮੈਂ ਤੇ ਝਾੜੂ ਲਾਵਾਂ, ਅਜੇ ਸਫਾਈ ਕਰਨ ਵਾਲੀ, ਅਜੇ ਬਸ ਰੋਟੀ ਪਾਣੀ ਦਾ ਹੀ ਖਵਾਇਆ ਇਹਨਾਂ ਨੂੰ।
ਵੇਖਾਂ ਮਾੜੇ ਬੰਦੇ ਨੇ ਵੀ ਕੀ ਕਰਨਾ ਵਾ। ਆਹ ਮੀਂਹ ਨਾਲ ਬੰਬੀ ਵਾਲਾ ਕੋਠਾ ਡਿੱਗ ਪਿਆ ਈ। ਖਰਚੇ ਹੋਰ ਪੂਰੇ ਨਹੀਂ ਹੁੰਦੇ। ਬੰਦਾ ਆਹ ਕੰਮ ਕਰੂਗਾ, ਘਰਾਂ ਦੇ ਖਰਚੇ ਪੂਰੇ ਕਰੂਗਾ? ਸਮਝ ਨਹੀਂ ਆਉਂਦੀ ਕਰੇ ਕੀ ਮਾੜਾ ਬੰਦਾ। ਐਵੇਂ ਥੋੜ੍ਹੀ ਕਹਿੰਦੇ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਵਾਕਿਆ ਬੁਰੀ ਜੂਨ ਆ। ਤੇ ਗਾਣਿਆਂ ਵਾਲੇ ਗਾਣਿਆਂ 'ਚ ਇਦਾਂ ਜੱਟ ਜੱਟ ਕਰਾਈ ਆ ਵੀ ਜਿੱਦਾਂ ਜੱਟ ਤੋਂ ਸੁਖੀ ਕੋਈ ਨਹੀਂ ਗਾ। ਜੱਟਾਂ ਬਾਰੇ ਪੁੱਛਣਾ ਤਾਂ ਕਿਤੇ ਪਿੰਡਾਂ 'ਚ ਜਾ ਕੇ ਤੇ ਥੋੜ੍ਹੀ ਪੈਲੀ ਵਾਲਿਆਂ ਨੂੰ ਪੁੱਛ ਕੇ ਵੇਖੋ ਕੀ ਬਣਦਾ। ਵੇਖਾਂ ਕੋਈ ਹਾਲ ਵਾ। ਹੁਣ ਬੰਦਾ ਇਹ ਕਿੱਥੋਂ ਕਰਾਊਗਾ ਦੱਸ? ਅੱਗੇ ਮੁੰਡੇ ਦੀ ਫੀਸ ਮਸਾਂ ਤਾਰੀ, ਕਿੰਨਾ ਕੁ ਕਰਜ਼ਾ ਚੁੱਕੀ ਜਾਊਗਾ ਬੰਦਾ? ਰੱਬ ਵੀ ਮਾੜੇ ਬੰਦੇ ਤੇ ਮਾਰ ਪਾਉਂਦਾ ਜਦੋਂ ਪਾਉਂਦਾ। ਚਲੋ ਕੀ ਕਰਨਾ ਫਿਰ, ਜਿੱਦਾਂ ਉਹਨੂੰ ਚੰਗਾ ਲੱਗਦਾ ਕਰੀ ਜਾ ਤੂੰ ਆਪਣੀਆਂ ਮਰਜ਼ੀਆਂ। ਚੱਲ ਮਣਾ ਪੱਠੇ ਵੱਢ ਤੇ ਚੱਲੀਏ ਘਰ ਨੂੰ, ਬੱਦਲ ਵੀ ਆ ਗਏ, ਪਤਾ ਨਹੀਂ ਇਹ ਕਦੋਂ ਆ ਜਾਣਾ ਈ।
ਆ ਪਾਣੀ ਪਤਾ ਨਹੀਂ ਕਿੱਥੋਂ ਆ ਗਿਆ ਇੰਨਾ।
ਕਿੰਨਾ ਘੱਟਾ ਪਾਇਆ ਰਾਜਦੀਪ ਨੇ ਆਪਣੇ ਕਮਰੇ 'ਚ। ਕਦੀ ਨਹੀਂ ਕਿ ਚੱਲ ਮੈਂ ਹੀ ਸਾਫ਼ ਕਰਦਾ, ਬਸ ਮੈਂ ਹੀ ਕਰਾਂ ਜੋ ਕਰਾਂ। ਕਦੀ ਇਹਨੇ ਇੰਨਾ ਧਿਆਨ ਨਹੀਂ ਦਿੱਤਾ ਹੈਗਾ ਘਰ ਤੇ। ਵੇਖਾਂ ਹਾਂ ਕਿੱਦਾਂ ਚਾਦਰ ਇਕੱਠੀ ਕੀਤੀ ਆ। ਇਹਦੇ ਨਾਲ ਤਾਂ ਰੱਬ ਇੱਕ ਕੁੜੀ ਦੇ ਦਿੰਦਾ ਨਾ ਮੈਨੂੰ, ਉਹ ਚੰਗੀ ਸੀ, ਇੰਨਾ ਤੇ ਮੇਰੇ ਲਾਗੋਂ ਕਰਾ ਦਿੰਦੀ। ਸਾਰਾ ਦਿਨ ਬਸ ਬੈੱਡ ਹੀ ਤੋੜਦੇ ਰਹਿਣਾ ਲੰਮੇ ਪੈ ਪੈ ਕੇ।
ਮੰਮੀ।
ਹਾਂਜੀ।
ਮੰਮੀ, ਉਹ ATM ਕਿੱਥੇ ਮੇਰਾ ਭਲਾ?
ATM ਕੀ ਕਰਨਾ?
ਉਹ ਅੰਮ੍ਰਿਤਸਰ ਚੱਲਣਾ ਸੀ ਮੈਂ, ਮੁੰਡੇ ਦਾ ਜਨਮ ਦਿਨ ਸੀ ਤੇ ਆਉਂਦਿਆਂ ਮੈਂ ਫੋਨ ਲੈ ਆਵਾਂਗਾ।
ਨਹੀਂ, ਆ ਤੂੰ ਇੰਨਾ ਖਲਾਰਾ ਪਾ ਛੱਡਦਾ, ਪਹਿਲੋਂ ਇਹ ਕਦੀ ਵਸਾਈ ਆ?
ਉਹ ਤੇ ਹੁਣ ਲੰਮੇ ਪੈਣਾ ਤੇ ਖਿੱਲਰਨੀ ਆ, ਹੁਣ ਮੈਂ ਕਰਾਂ।
ਅੱਛਾ, ਮੁੰਡੇ ਨਾਲ ਅੰਮ੍ਰਿਤਸਰ ਕੀ ਕਰਨ ਜਾਣਾ?
ਫੇਰ ਕੀ ਹੋ ਗਿਆ? ਉਹਦਾ ਜਨਮ ਦਿਨ ਵਾ ਉੱਥੇ, ਫਿਰ ਮੈਂ ਕਿਹਾ ਚੱਲ ਨਾਲੇ ਆਉਂਦਿਆਂ ਫੋਨ ਲੈ ਆਵਾਂਗਾ ਮੈਂ।
ਨਹੀਂ, ਐਡੀ ਦੂਰੋਂ। ਅੱਛਾ, ਅੰਮ੍ਰਿਤਸਰੋਂ ਫੋਨ ਮਿਲਦਾ, ਇੱਥੇ ਗੁਰਦਾਸਪੁਰੋਂ ਫੋਨ ਨਹੀਂ ਮਿਲਦਾ?
ਉਹ ਫੋਨ ਤੇ ਲਾ ਇੱਧਰੋਂ ਆਉਂਦਿਆਂ ਲੈਣਾ ਨਾ, ਅੰਮ੍ਰਿਤਸਰੋਂ ਨਹੀਂ ਨਾ ਲੈਣਾ।
ਅੰਮ੍ਰਿਤਸਰ ਕੀ ਕਰਨ ਜਾਣਾ ਤੈਨੂੰ?
ਉਹਦਾ ਜਨਮ ਦਿਨ ਵਾ, ਆਪਾਂ ਪਾਰਟੀ ਕਰਨੀ ਆ।
ਅੱਛਾ, ਤੇ ਪਾਰਟੀ ਘਰ ਨਹੀਂ ਹੁੰਦੀ?
ਹਾਂ, ਨਾ, ਉੱਥੇ ਉਹਨੇ ਕਰਨੀ, ਉਹਨੇ ਅਸੀਂ ਥੋੜਾ ਨਾ ਕਰਨੀ ਆ ਆਪਾਂ।
ਨਹੀਂ, ਅੰਮ੍ਰਿਤਸਰ ਜਨਮ ਦਿਨ ਮਨਾਉਣਾ ਉਹਨੇ ਤੇ ਆਪਣੇ ਮਾਂ ਪਿਓ ਚ ਮਨਾਵੇ ਹਾਂ ਘਰ ਬਹਿ ਕੇ।
ਤੇ ਹੁਣ ਅਗਲੇ ਦੀ ਮਰਜ਼ੀ ਯਾਰ, ਅਸੀਂ ਥੋੜਾ ਨਾ ਕਹਿ ਸਕਦੇ ਉਹਨੂੰ ਕੁਝ।
ਅੱਛਾ।
ਆਹੋ, ਕੋਈ ਨਹੀਂ, ਚੱਲ ਜਾਂਦੇ, ਨਾਲੇ ਆਪਾਂ ਮੱਥਾ ਟੇਕ ਆਵਾਂਗੇ ਗੁਰਦੁਆਰੇ।
ਤੂੰ ਸਿੱਧਾ ਜਾਂਦਾ ਤੇ ਆਪਾਂ ਇਕੱਲਾ ਫੋਨ ਖਰੀਦ ਕੇ ਲੈ ਆਉਂਦਾ, ਉਹਦੇ ਨਾਲ ਜਾਣਾ ਕੋਈ ਜ਼ਰੂਰੀ ਆ?
ਤੇ ਕੋਈ ਨਹੀਂ, ਫਿਰ ਕੀ ਆ?
ਵਲ ਪਾ ਕੇ ਤੁਸੀਂ ਉਧਰ ਨੂੰ।
ਤੇ ਫਿਰ ਕੀ ਆ ਹੁਣ ਯਾਰ, ਜਨਮ ਦਿਨ ਵਾ, ਵਧੀਆ ਵਾ, ਨਾਲੇ ਘੁੰਮ ਫਿਰ ਆਵਾਂਗੇ।
ਆਹੋ, ਤੈਨੂੰ ਤੇ ਅੱਗੇ ਫਿਰਨ ਦੇ ਬਹਾਨੇ ਚਾਹੀਦੇ ਆ ਬਸ। ਆ ਇਹ ਨਹੀਂ ਕਿਤੇ ਲਾਗੋਂ ਮਾਂ ਲਾਗੋਂ ਥੋੜਾ ਬਹੁਤਾ ਕੰਮ ਕਰਾ ਦਿਆ ਕਰਾਂ ਮੈਂ।
ਦੱਸ ਇਹਦਾ ਕੀ ਆ, ਕੋਈ ਕਿੰਨਾ ਕੁ ਟਾਈਮ ਲੱਗਦਾ।
ਫੇਰ ਨੂੰ ਤੈਨੂੰ ਕੋਈ ਮੁੰਡਾ ਫੋਨ ਕਰਦੇ ਤੇ ਝੱਟ ਤਿਆਰ ਹੋ ਜਾਣਾ ਵਾ।
ਤੇ ਹੁਣ ਜਾਣਾ ਹੀ ਪੈਂਦਾ ਜੇ ਕੋਈ ਫੋਨ ਕਰੇ।
ਸਿਲੰਡਰ ਤੈਨੂੰ ਆਖਿਆ ਸੀ ਭਰਾ ਲਿਆ, ਉਹ ਤੂੰ ਭਰਾ ਕੇ ਨਹੀਂ ਲਿਆਂਦਾ।
ਉਹ ਭਰਾ ਜਾਣਾ ਨਾ ਹੁਣ ਮੈਂ, ਉਹੀ ਚੱਲਾਂ ਭਰਾਉਣ ਤੇ ਬਾਅਦ 'ਚ ਮੈਂ ਤਿਆਰ ਹੋ ਕੇ ਚੱਲ ਜਾਣਾ ਫੋਨ ਲੈਣ।
ਆਹੋ, ਕਿੰਨੇ ਦਿਨਾਂ ਦੀ ਸਕੂਟਰੀ ਖਰਾਬ ਹੋਈ, ਉਹ ਨਹੀਂ ਬਣਾਉਣ ਡਿਆ ਤੂੰ।
ਸਕੂਟਰੀ ਹੁਣ ਬਣਾ ਲਾਂਗੇ, ਕਿਸੇ ਨੂੰ ਨਾਲ ਕਰਾਂਗਾ ਨਾ, ਏਦਾਂ ਇਕੱਲੇ ਜਾਣੀ ਆ।
ATM ਉੱਥੇ ਪਿਆ ਹੋਣਾ ਮੇਰੇ ਪਰਸ 'ਚ ਤੇਰਾ।
ਚਲੋ ਠੀਕ ਆ।
ਆਹੋ, ਠੀਕ ਆ।
ਆਪਣੇ ਪਰਸ 'ਚ ਵਾਰਿਆ ਵਾ। ਹੱਥ ਮਾਰ ਕੇ
ਪਰਸ 'ਚ ਵਾੜਿਆ।
ਰਣਬੀਰ ਤੇ ਆ ਗਿਆ ਕਾਲਜੋਂ ਤੇ ਸਵੇਰੇ ਵੀ ਰੋਟੀ ਨਹੀਂ ਚੱਜ ਨਾਲ ਖਾ ਕੇ ਗਿਆ ਤੇ ਘਰ ਕੋਈ ਸਬਜ਼ੀ ਹੈ ਨਹੀਂ। ਹੁਣ ਦੋ ਕੁ ਗੰਢੇ ਪਏ ਸੀ, ਉਹ ਪਾ ਕੇ ਮੈਂ ਪਰੌਂਠੀਆਂ ਬਣਾ ਲਈਆਂ, ਮਿੱਸੀ ਰੋਟੀ। ਹੁਣ ਪਤਾ ਨਹੀਂ ਇਹ ਵੀ ਉਹਨੂੰ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ।
ਮੇਰੀ ਰੋਟੀ ਬਣ ਗਈ?
ਬਣ ਗਈ ਪੁੱਤ, ਬਹਿ ਜਾ, ਲੱਗੀ ਲਿਆਉਣ।
ਚੱਲ ਲੈ ਆਓ, ਭੁੱਖ ਬੜੀ ਲੱਗੀ।
ਚਲੋ ਪਹਿਲਾਂ ਇਹਨੂੰ ਗਰਮ ਗਰਮ ਦਵਾਂ, ਫਿਰ ਬਾਕੀ ਲਾ ਲੈਨੇ ਬਾਅਦ ਚ।
ਮੰਮੀ, ਲਿਆਓ ਰੋਟੀ।
ਲੈ ਪੁੱਤ, ਲੈ ਆਈ, ਲੈ ਗਰਮ ਗਰਮ ਖਾ।
ਮੰਮੀ, ਆ ਫੇਰ ਰੁੱਖੀ ਮਿੱਸੀ। ਕਦੀ ਤੇ ਸਬਜ਼ੀ ਬਣਾ ਲਿਆ ਕਰੋ ਯਾਰ।
ਰੁੱਖੀ ਮਿੱਸੀ ਕਦੋਂ ਆ? ਮੈਂ ਤੇ ਗੰਢਾ ਪਾ ਕੇ, ਹਰੀਆਂ ਮਿਰਚਾਂ ਪਾ ਕੇ ਵੇਖ ਕਿੰਨੀ ਸੋਹਣੀ ਮਿੱਸੀ ਰੋਟੀ ਬਣਾ ਕੇ ਦਿੱਤੀ ਤੈਨੂੰ।
ਮੰਮੀ, ਤੁਸੀਂ ਸਵੇਰੇ ਵੀ ਲੂਣ ਵਾਲੀਆਂ ਲਾਤੀਆਂ ਸੀ ਤੇ ਹੁਣ ਮੈਂ ਗੰਢੇ ਵਿੱਚ ਪਾਏ ਕੰਮ ਤੇ ਫੇਰ ਉਹੀ ਰਿਹਾ ਵਾ।
ਤੇ ਪੁੱਤ, ਸਬਜ਼ੀ ਮੈਂ ਕਿੱਥੋਂ ਲਿਆ ਕੇ ਬਣਾ ਲਾਂ? ਸੋਚਿਆ ਕਰ ਨਾ ਖੁਦ ਥੋੜਾ ਬਹੁਤਾ।
ਚਲ ਯਾਰ, ਉਹ ਤੇ ਮੈਨੂੰ ਪਤਾ ਵਾ ਮੰਮਾ, ਪਰ ਆ ਹੁਣ ਤੁਸੀਂ ਕਦੇ ਚਟਨੀ ਬਣਾ ਦਿੰਦੇ ਜੇ, ਕਦੇ ਤੁਸੀਂ ਲੂਣ ਵਾਲੀਆਂ ਰੋਟੀਆਂ, ਕਦੇ ਓਦਾਂ ਪਰੌਂਠੀ ਲਾ ਦਿੰਦੇ ਜੇ।
ਪੁੱਤ, ਫਿਰ ਵਾਹਿਗੁਰੂ ਕਹਿ ਕੇ ਖਾ ਲਈਦੀ ਹੋਈ ਦੀ ਆ, ਕੁਛ ਨਹੀਂ ਹੁੰਦਾ।
ਮੰਮੀ, ਪਰ ਆਹ ਕੋਈ ਰੋਟੀ ਖਾਣ ਥੋੜੀ ਹੁੰਦਾ ਵਾ।
ਹੁਣ ਸੌਦਾ ਘਰ
ਇੱਕੋ ਖਾ ਖਾ ਕੇ ਮੈਂ ਅੱਕ ਗਿਆ ਵਾਂ।
ਚੱਲ ਪੁੱਤ, ਸੌਦਾ ਘਰ ਹੈ ਨਹੀਂ, ਪਿਓ ਤੇਰਾ ਬੰਬੀ ਨੂੰ ਗਿਆ ਹੁੰਦਾ ਤੇ ਮੈਂ ਉਹਨੂੰ ਕਹਿੰਨੀ ਸੌਦਾ ਲਿਆ, ਫਿਰ ਕੋਈ ਦਾਲ ਦੂਲ ਬਣਾ ਲਾਂਗੇ।
ਮੰਮੀ, ਤੁਸੀਂ ਕਿੱਦਾਂ ਦਾ ਸੌਦਾ ਸੌਦਾ ਵੀ ਡੇ ਕਰਨ, ਉਹ ਵੀ ਨਹੀਂ ਅਜੇ ਆਇਆ।
ਤੇ ਪੁੱਤ, ਹੁਣ ਕਿਤੋਂ ਪੈਸੇ ਮਿਲਦੇ ਤੇ ਫੇਰ ਹੀ ਸੌਦਾ ਲਿਆਉਣਾ ਸੀਗਾ। ਤੇ ਤੈਨੂੰ ਸਾਰਾ ਪਤਾ ਤਾਂ ਹੈਗਾ, ਤੂੰ ਬਾਰ-ਬਾਰ ਉਹੀ ਗੱਲ ਕਿਉਂ ਕਰਦਾ ਹੁੰਦਾ?
ਮੰਮੀ, ਪਤਾ ਵਾ, ਪਰ ਹੁਣ ਰੋਟੀ ਨਹੀਂ ਤਾਂ ਇੱਕੋ ਚੀਜ਼ ਨਹੀਂ ਘੜੀ ਘੜੀ, ਤੁਹਾਨੂੰ ਪਤਾ ਇੱਕੋ ਚੀਜ਼ ਬੰਦੇ ਕੋਲ ਖਾਧੀ ਜਾਂਦੀ ਘੜੀ ਘੜੀ?
ਮੈਨੂੰ ਪਤਾ ਆ ਪੁੱਤ, ਰੁੱਖੀ ਮਿੱਸੀ ਨਹੀਂ ਖਾਧੀ ਜਾਂਦੀ, ਤੈਨੂੰ ਘਰ ਦੇ ਹਾਲਾਤਾਂ ਦਾ ਤਾਂ ਪਤਾ ਹੀ ਆ ਨਾ।
ਮੰਮੀ, ਉਹ ਤੇ ਪਤਾ ਵਾ, ਪਰ ਮੈਂ ਨਹੀਂ ਖਾਣੀ ਰੋਟੀ, ਮੇਰਾ ਨਹੀਂ ਜੀ ਕਰਦਾ ਇਦਾਂ ਖਾਣ ਨੂੰ। ਇੱਕੋ ਚੀਜ਼ ਮੈਂ ਨਹੀਂ ਖਾ ਸਕਦਾ ਰੋਜ਼।
ਤੇ ਪੁੱਤ, ਮੇਰਾ ਵੀ ਜੀ ਕਰਦਾ ਵਾ ਤੈਨੂੰ ਵੰਨ ਸਵੰਨੀਆਂ ਸਬਜ਼ੀਆਂ ਬਣਾ ਕੇ ਦਵਾ ਕਰਾਂ ਤਾਜ਼ੀਆਂ ਤਾਜ਼ੀਆਂ, ਤੇ ਹੁਣ ਘਰ ਵੱਸ ਨਹੀਂ ਚੱਲਣ ਡਿਆ, ਮੈਂ ਕਿੱਥੋਂ ਲਿਆ ਕੇ ਬਣਾ ਕੇ ਦਵਾਂ ਤੈਨੂੰ?
ਨਹੀਂ ਮੰਮੀ, ਮੈਂ ਨਹੀਂ ਖਾਣੀ, ਮੈਂ ਪਾਣੀ ਪੀ ਕੇ ਢਿੱਡ ਭਰ ਲਿਆ ਕਰੂੰਗਾ। ਮੈਂ ਨਹੀਂ ਇਦਾਂ, ਜਿੰਨਾ ਤੱਕ ਤੁਸੀਂ ਕੋਈ ਚੱਜ ਦੀ ਸਬਜ਼ੀ ਨਹੀਂ ਨਾ ਬਣਾਉਂਦੇ, ਮੈਂ ਨਹੀਂ ਉਹਨਾਂ ਤੱਕ ਖਾਣੀ ਰੋਟੀ।
ਨਹੀਂ ਪੁੱਤ, ਇਦਾਂ ਨਹੀਂ ਕਰੀਦਾ, ਰੋਟੀ ਤੂੰ ਖਾ, ਐਵੇਂ ਧੱਕਾ ਨਹੀਂ ਦੇਈਦਾ ਇਹਦਾ ਰੋਟੀ ਨੂੰ, ਮਸਾਂ ਮਿਲਦੀ ਐ। ਆਪਣਾ ਤੋਂ ਤਾਂ ਵਾਲਿਆਂ ਦੇ ਵੱਲ ਨਹੀਂ ਵੇਖੀਦਾ, ਠਾਂ ਵਾਲੇ ਵੱਲ ਵੇਖੀਦਾ ਵਾ, ਜਿਹੜੇ ਸੁੱਕੀ ਮਿੱਸੀ ਨੂੰ ਵੀ ਤਰਸਦੇ ਆ।
ਮੰਮੀ, ਪਰ ਇਦਾਂ ਤਰਲੇ ਜੇ ਮਾਰ ਕੇ ਤੁਸੀਂ ਮੇਰਾ ਢਿੱਡ ਫਿਰ ਇਦਾਂ ਨਹੀਂ ਭਰਦਾ। ਢਿੱਡ ਤੇ ਸਬਜ਼ੀ ਮੰਗਦਾ ਹੀ ਆ ਨਾ, ਕੋਈ ਚੱਜ ਦੀ ਰੋਟੀ ਸਬਜ਼ੀ ਮੰਗਦਾ ਹੀ ਆ।
ਕੋਈ ਨਹੀਂ, ਤੇਰਾ ਪਿਓ ਆਉਂਦਾ ਤੇ ਫਿਰ ਮੈਂ ਉਹਨੂੰ ਕਹਿੰਨੀ ਆ ਸੌਦਾ ਲਿਆ ਤੇ ਫਿਰ ਤੈਨੂੰ ਸ਼ਾਮਾਂ ਨੂੰ ਸਬਜ਼ੀ ਬਣਾ ਦਾਂਗੇ ਕੋਈ ਤਾਜ਼ੀ ਜੀ।
ਤੇ ਜੇ ਹੁਣ ਨਹੀਂ ਸਬਜ਼ੀ ਬਣੀ ਤੇ ਹੁਣ ਸ਼ਾਮਾਂ ਨੂੰ ਕਿੱਥੋਂ ਬਣ ਜੂਗੀ?
ਕੋਈ ਨਹੀਂ, ਵੇਖਾਂਗੇ, ਤੈਨੂੰ ਸਬਜ਼ੀ ਨਾਲ ਸ਼ਾਮਾਂ ਨੂੰ ਖਵਾਵਾਂਗੇ, ਕੋਈ ਨਹੀਂ, ਤੂੰ ਮੇਰਾ ਬੋਕ ਖਾ ਲਾ।
ਤੇ ਮੰਮੀ, ਹੁਣ ਤੇ ਮੈਂ ਖਾ ਲੈਣਾ ਵਾ, ਮੈਂ ਰਾਤ ਨੂੰ ਨਹੀਂ ਫਿਰ ਖਾਣੀ ਜੇ ਮੈਂ ਇੱਕੋ ਚੀਜ਼ ਹੋਈ।
ਚੱਲ ਕੋਈ ਨਹੀਂ, ਮੈਂ ਵੇਖਨੀ ਕੋਈ ਨਹੀਂ, ਖਾ ਤੂੰ, ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ।
ਹਾਂ।
ਮੰਮੀ, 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 ਉਹ ਚੱਲਣਾ ਜੇ ਮੈਂ ਫਿਰ ਬਾਅਦ ਚ ਨਾ ਕਹੋ ਦੱਸ ਕੇ ਨਹੀਂ ਗਿਆ।
ਹਾਂ, ਕਿੱਥੇ ਚੱਲਿਆ ਵਾਂ?
ਉੱਥੇ ਹੀ ਅੰਮ੍ਰਿਤਸਰ ਹੀ।
ਨਹੀਂ, ਹੁਣ ਮੈਂ ਥੱਕ ਥੁੱਕ ਕੇ ਲੰਮੇ ਪਈ, ਤੂੰ ਫੇਰ ਠਾਲ ਕੇ ਰੱਖ ਦਿੱਤਾ ਮੈਨੂੰ।
ਤੇ ਸੋ ਜਾਓ ਤੇ ਮੈਂ ਕਿਹਾ ਚੱਲ ਮੈਂ ਦੱਸ ਜੰਨਾ, ਬਾਅਦ ਚ ਫੇਰ ਕਹੋਗੇ ਦੱਸ ਕੇ ਨਹੀਂ ਜਾਂਦਾ।
ਹੈਂ? ਮਾਂ ਸਾਂਭ ਸੁੰਭ ਕੇ ਮਾੜੀ ਜਿਹੀ ਅੱਖ ਲੱਗੀ ਤੇ ਛੇਤੀ ਨਾਲ ਤੂੰ ਡਹਿ ਪਿਆ ਠਾਣ।
ਕੋਈ ਨਹੀਂ, ਕੋਈ ਨਹੀਂ, ਸੋ ਜਾਓ ਤੇ ਮੈਂ ਚੱਲਣਾ ਤੇ ਉਹ ਸਿਲੰਡਰ ਵੀ ਭਰਾਤਾ ਸੀ ਮੈਂ, ਉਹ ਰੱਖਤਾ ਉੱਥੇ ਬਾਹਰ।
ਅੱਛਾ, ਤੇ ਹੁਣ ਭਰਾ ਫਿਰ ਜਾਣਾ ਵਾ ਨਾ ਤੇ ਟਾਈਮ ਨਾਲ ਆ ਜਿਓ।
ਟਾਈਮ ਨਾਲ ਹੀ ਆਵਾਂਗਾ, ਕੋਈ ਨਹੀਂ।
ਆਹੋ,
ਹੁਣ ਮੈਂ ਫੋਨ ਲੈ ਕੇ ਹੀ ਆਵਾਂਗਾ, ਕੋਈ ਨਹੀਂ, ਹੁਣ ਚੱਲਾਂ ਵਾਂ ਤੇ।
ਫੋਨ ਵੀ ਆ ਜਾਊਗਾ। ਫੋਨ ਉਦਣ ਦਾ ਬਸ ਇੱਕੋ ਹੀ ਰੱਟ ਫੜੀ ਆ ਤੇ ਲਹੂ ਪੀਤਾ ਸਾਡਾ।
ਕੋਈ ਨਹੀਂ, ਹੁਣ ਨਹੀਂ ਪੀਂਦਾ, ਹੁਣ ਆ ਜਾਣਾ।
ਆ ਗਿਆ ਤੇਰਾ ਦੋਸਤ ਜਿਹਨੇ ਜਾਣਾ ਨਾਲ?
ਆਹੋ, ਆ ਗਿਆ, ਬਾਹਰ ਉਡੀਕਣ ਡਿਆ ਮੈਨੂੰ।
ਅੱਛਾ।
ਹਾਂ, ਤੇ ਤੂੰ ਚੱਲਾਂ ਜੇ ਫਿਰ ਬਾਅਦ ਚ ਨਾ ਕਿਹੋ ਕਿ ਦੱਸ ਕੇ ਨਹੀਂ ਗਿਆ।
ਤੇ ਹੁਣ ਵਾਰਾ ਨਾ ਫਿਰਿਓ ਫਿਰ।
ਠੀਕ ਆ, ਠੀਕ ਆ, ਕੋਈ ਨਹੀਂ।
ਆਹੋ, ਟਾਈਮ ਨਾਲ ਆ ਜਾਇਓ।
ਠੀਕ।
ਜੇ ਤੇਰੇ ਪਾਪਾ ਦਾ ਫੋਨ ਆ ਗਿਆ ਤੇ ਫੇਰ ਉਹਨੇ ਮੈਨੂੰ ਪੁੱਛਿਆ ਨਾ ਤੇ ਮੈਂ ਦੱਸ ਦੇਣਾ ਵੀ ਗਿਆ ਵਾ। ਨਾ ਤੂੰ ਪੁੱਛਿਆ ਤੇ ਨਾ ਕੁਛ, ਤਿਆਰ ਹੋ ਕੇ ਤੁਰ ਪਿਆ।
ਕੋਈ ਨਹੀਂ, ਕੋਈ ਨਹੀਂ, ਆ ਜਾਣਾ ਮੈਂ, ਛੇਤੀ ਆ ਜਾਣਾ ਵਾ। ਨਹੀਂ ਤੇ ਆਪੇ ਵੇਖ ਲਾਂਗੇ, ਸਵੇਰੇ ਆ ਜਾਂਗੇ, ਰਾਤ ਰਹਿ ਲਾਂਗੇ ਉੱਥੇ। ਠੀਕ ਆ ਫਿਰ।
ਚੱਲ ਠੀਕ ਆ।
ਸੋ ਜਾਓ ਤੁਸੀਂ। ਠੀਕ ਆ।
ਆਹੋ, ਤੇ ਫਾਲਤੂ ਨਹੀਂ ਫਿਰਨਾ।
ਠੀਕ ਆ, ਨਹੀਂ ਫਿਰਦਾ।
ਟਾਈਮ ਨਾਲ ਆ ਜਿਓ ਘਰ।
ਠੀਕ ਆ, ਠੀਕ ਆ, ਕੋਈ ਨਹੀਂ, ਮੈਂ ਫੋਨ ਕਰਕੇ ਦੱਸ ਦਾਂਗਾ ਜੇ ਆਉਣਾ ਹੋਊਗਾ, ਨਹੀਂ ਤੇ ਕੋਈ ਨਹੀਂ।
ਚੱਲ ਠੀਕ ਆ।
ਗਰਮੀ ਬੜੀ ਆ। ਆ ਗੁੰਮ ਜਿਹਾ ਆਇਆ ਈ ਉਹ ਵੀ ਜਾਂ ਤੇ ਪੈ ਜਾ ਤੇ ਜਾਂ ਗਾਂਹ ਜਾ ਕਿਸੇ ਬੰਨੇ, ਕੋਈ ਹਵਾ ਹੁਵਾ ਚੱਲ ਪਏ ਮਾਸਾ। ਹੋ।
ਆ ਗਏ ਜੇ?
ਆਹੋ, ਆ ਗਏ, ਗਰਮੀ ਬੜੀ ਆ।
ਗਰਮੀ ਹੈ ਹੀ ਬੜੀ ਆ ਤੇ।
ਹੂੰ, ਵੀਰ ਆ ਗਿਆ ਵਾ?
ਵੀਰ ਤੇ ਆ ਗਿਆ ਵਾ, ਪਰ ਉਹ ਰੋਟੀ ਨਹੀਂ ਖਾਣ ਡਿਆ।
ਕਿਉਂ, ਰੋਟੀ ਕਿਉਂ ਨਹੀਂ ਖਾਣ ਡਿਆ?
ਉਹ ਸਵੇਰੇ ਹੀ ਤੇ ਉਹਨੂੰ ਸਵੇਰੇ ਵੀ ਪਰੌਂਠੀ ਲਾ ਕੇ ਦਿੱਤੀ ਲੂਣ ਵਾਲੀ, ਤੇ ਹੁਣ ਵੀ, ਪਰ ਸਬਜ਼ੀ ਨਹੀਂ ਸੀ ਹੈਗੀ ਕੋਈ, ਤੇ ਹੁਣ ਮੈਂ ਗੰਢਾ ਗੁੰਡਾ ਪਾ ਕੇ, ਹਰੀ ਮਿਰਚ ਪਾ ਕੇ ਉਹਨੂੰ ਮਿੱਸੀ ਰੋਟੀ ਲਾ ਕੇ ਦਿੱਤੀ ਹੈ ਤੇ ਉਹ ਖਾਣ ਹੀ ਨਹੀਂ ਡਿਆ।
ਹੂੰ। ਕੀ ਆਂਦਾ?
ਉਹ ਕਹਿੰਦਾ ਮੈਨੂੰ ਕੋਈ ਸਬਜ਼ੀ ਬਣਾ ਕੇ ਦਿਓ, ਮੈਂ ਨਹੀਂ ਏਦਾਂ ਰੋਟੀ ਖਾਣੀ।
ਖਾਣੀ ਨਹੀਂ ਇਹਨੇ ਸਬਜ਼ੀ ਤੋਂ ਬਿਨਾਂ ਵੱਡੇ ਨੇ। ਇਹਨੂੰ ਨਹੀਂ ਪਤਾ ਵੀ ਕਿਸੇ ਵੇਲੇ ਨਹੀਂ ਵੀ ਹੁੰਦੀ ਘਰ?
ਤੇ ਪਤਾ ਤਾਂ ਹੈਗਾ, ਉਹ ਵੀ ਕੀ ਕਰੇ, ਕਿੰਨਾ ਕੁ ਚਿਰ ਏਦਾਂ ਖਾਊਗਾ।
ਯਾਰ, ਇਹ ਰੁੱਖੀ ਮਿੱਸੀ ਜਿਹੜਾ ਬੰਦਾ ਖਾਂਦਾ ਨਾ, ਸਗੋਂ ਤੰਦਰੁਸਤ ਰਹਿੰਦਾ ਵਾ।
ਰਹਿੰਦਾ ਤਾਂ ਹੈਗਾ, ਹੁਣ ਅਸੀਂ ਤੇ ਖਾ ਕੇ ਗੁਜ਼ਾਰਾ ਕਰ ਲੈਂਦੇ, ਹੁਣ ਨਿਆਣੇ ਖਾਂਦੇ ਆ, ਇਹ ਵੀ ਤਾਂ ਸੋਚੋ ਹਨਾ।
ਸੋਚਣਾ ਮੈਂ ਕੀ ਆ, ਚੱਲ ਜਾ ਚਾਹ ਬਣਾ ਕੇ ਲਿਆ ਥੋੜੀ ਜੀ।
ਚਾਹ ਕਾਹਦੀ ਬਣਾ ਕੇ ਲਿਆਵਾਂ? ਖੰਡ ਵੀ ਇੰਨੀ ਕੁ ਆ ਤੇ ਪੱਤੀ ਵੀ ਇੰਨੀ ਕੁ ਆ, ਤੇ ਜੇ ਹੁਣ ਚਾਹ ਬਣਾ ਲਈ ਤੇ ਘੜੀ ਕੁ ਨੂੰ ਕੋਈ ਆ ਗਿਆ ਤੇ ਫਿਰ ਮੈਂ ਕਿੱਥੋਂ ਬਣਾ ਕੇ ਦਊਂਗੀ? ਤੁਸੀਂ ਏਦਾਂ ਕਰੋ ਹਾਂ, ਸੌਦਾ ਹੀ ਲਿਆ ਦਿਓ ਥੋੜਾ ਜਿਹਾ।
ਸੌਦਾ ਸੁਮਨ ਤੂੰ ਆਪ ਸਿਆਣੀ ਆ, ਅੱਗੇ ਫੀਸ ਉਹਦੀ ਮਸਾਂ ਦਿੱਤੀ ਫੜ ਫੁੜ ਕੇ, ਤੇ ਸੌਦਾ ਕਿੱਥੋਂ ਲਿਆਦਾ ਤੈਨੂੰ ਮੈਂ ਹੁਣ ਏਡੀ ਛੇਤੀ?
ਨਹੀਂ ਤੇ ਫਿਰ ਹੁਣ ਕੀ ਕਰਨਾ, ਸੌਦੇ ਤੋਂ ਬਗੈਰ ਤਾਂ ਨਹੀਂ ਇਹ ਰੋਟੀ ਪਾਣੀ ਬਣਨਾ।
ਥੋੜੇ ਕੁ ਦਿਨ ਸਾਰ ਹਾਂ ਔਖੀ ਸੌਖੀ।
ਨਹੀਂ ਨਾ ਸਰਨਾ, ਉਹ ਤਾਂ ਕਹਿੰਦਾ ਹੁਣ ਮੈਂ ਖਾ ਲੈਣਾ ਵਾ ਤੇ ਸ਼ਾਮਾਂ ਨੂੰ ਮੈਨੂੰ ਸਬਜ਼ੀ ਕੋਈ ਬਣਾ ਕੇ ਦਿਓ, ਤੇ ਫਿਰ ਤੁਸੀਂ ਲੈ ਕੇ ਆਓ ਕੋਈ ਤੇ ਦਾਲ ਦੂਲ ਬਣਾ ਦਿੰਦੇ ਆ ਉਹਨੂੰ, ਫਿਰ ਖਾ ਲੂਗਾ ਰੋਟੀ।
ਰੁਪਈਆ 100 200 ਹੋਣਾ ਮੇਰੇ ਕੋਲ, ਤੋ ਖੰਡ ਪੱਤੀ ਮੰਗਾ ਲਾ ਹਾਂ।
ਤੇ ਧਰਾਂਗੇ ਕੀ, ਰੋਟੀ ਕਾਹਦੇ ਨਾਲ ਖਾਵਾਂਗੇ? ਅਸੀਂ ਤੇ ਅਚਾਰ ਨਾਲ ਲੂਣ ਨਾਲ ਖਾ ਲਾਂਗੇ ਤੇ ਉਹਨੂੰ ਕਾਹਦੇ ਨਾਲ ਦਵਾਂਗੇ?
ਉਥੋਂ ਹਵੇਲੀਓਂ ਤੋਰੀਆਂ ਤਾਰੀਆਂ ਵੇਖ ਲਿਆ ਜੇ ਕੋਈ ਲੱਗੀ ਆ ਤੇ।
ਹੈ ਨਹੀਂ ਲੱਗੀ।
ਉਹ ਵੀ ਜਵਾਬ ਦੇ ਗਈਆਂ ਵਾ ਸਾਡੇ ਮਾੜੇ ਦਿਨ ਵੇਖ ਕੇ।
ਹੋਰ ਮਾੜੇ ਦਿਨ ਹੋਣ ਤੇ ਸਾਰੇ ਹੀ ਸਾਥ ਛੱਡ ਜਾਂਦੇ ਆ, ਰਿਸ਼ਤੇਦਾਰ ਵੀ ਛੱਡ ਜਾਂਦੇ, ਭੈਣ ਭਰਾ ਵੀ, ਤੇ ਉਹਨਾਂ ਨੇ ਕਿੱਥੇ, ਉਹ ਤੇ ਫਿਰ ਦੂਰ ਦੀ ਗੱਲ ਵਾ।
ਉਹ ਰਿਸ਼ਤੇਦਾਰਾਂ ਨੂੰ ਤਾਂ ਛੱਡ ਦੱਸ, ਸਬਜ਼ੀ ਯਾਰ ਲੱਗੀਆਂ ਹੀ ਬੜੀਆਂ ਘੱਟ ਆ, ਪਤਾ ਨਹੀਂ ਕੀ ਗੱਲ ਆ ਨਾ।
ਆਹੋ, ਗਰਮੀ ਬੜੀ ਪੈਣ ਡਈ, ਸਬਜ਼ੀ ਕਿੱਥੋਂ ਲੱਗ ਜਾਣੀ ਹੈ? ਤੇ ਤੁਸੀਂ ਏਦਾਂ ਕਰੋ ਹਾਂ, ਜਿਹਦੇ ਕੋਲ ਸੌਦਾ ਲਿਆਉਂਦੇ ਆ ਉਹਨੂੰ ਕਹਿ ਥੋੜਾ ਜਿਹਾ ਧਾਰਾ ਹੀ ਦੇ ਦੇ।
ਉਹ ਧਾਰਾ ਯਾਰ ਕਿੰਨਾ ਕੁ ਦੇਈ ਜਾਏ, ਉਹਦੇ ਵੀ ਅੱਗੇ ਹੀ ਦੇਣ ਵਾਲੇ ਆ।
ਕੋਈ ਨਹੀਂ, ਦੇਣ ਵਾਲੇ ਤੇ ਅਸੀਂ ਘਰ ਛੱਡ ਕੇ ਤੇ ਨਹੀਂ ਚੱਲ ਜਾਣਾ, ਦੇ ਦਾਂਗੇ ਉਹਨੂੰ ਵੀ।
ਚੱਲ ਮੈਂ ਕਰਦਾ ਕੁਛ।
ਆਹੋ, ਜਾਓ ਫਿਰ ਕੋਈ ਨਾ ਕੋ ਕਰੋ, ਫਿਰ ਬਣਾਦਾ ਚਾਹ ਫਿਰ?
ਆਹ ਬਣਾ ਦੇ ਫਿਰ, ਲੈ ਆਉਨੇ, ਕੋਈ ਨਹੀਂ, ਨਹੀਂ ਤੇ ਫਿਰ ਖੰਡ ਪੱਤੀ ਤੇ ਲਿਆਵਾਂਗੇ, ਉਹਨੇ ਕੁ ਜੋ ਹੈਗੇ ਹੀ ਆ ਥੋੜੇ ਬਹੁਤੇ।
ਚੱਲ ਬਣਾਦਾ ਫਿਰ ਮੈਂ ਚਾਹ।
ਆਹ ਬਣਾ ਦੇ ਫਿਰ ਚੱਲ।
ਆਹ ਚੱਲ ਲੰਮੇ ਪੈ ਲਓ ਤੁਸੀਂ ਤੇ ਮੈਂ ਬਣਾ ਦਿੰਨੀ ਆ। ਆਹ ਲੈ ਲਓ ਸਰਾਣਾ।